ਸਵਾਗਤ ਹੈ ਜੀ ਜਿੰਨੇ ਵੀ ਆਪਣੇ 911 Sarpanch Farming YouTube channel ਤੇ, ਤੇ ਆਪਣੇ Facebook, Instagram page ਤੇ ਆਪਣੇ ਨਾਲ ਆਪਣੇ ਸੱਜਣ ਮਿੱਤਰ ਜੁੜੇ ਹੋਏ ਆ। ਪਹਿਲਾਂ ਤਾਂ ਮੇਰੇ ਵੱਲੋਂ, ਜਾਣੀ ਕਿ ਮੈਂ ਜੈਲੀ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ। ਤੇ ਅੱਜ ਆਪਾਂ ਜੋ ਕਿ ਮੁੱਲਾਂਪੁਰ ਮੰਡੀ ਵਿਖੇ ਹਰੇਕ ਸ਼ਨੀਵਾਰ ਲੱਗਦੀ ਹੈਗੀ, ਤੇ ਉੱਥੇ ਅੱਜ ਆਪਾਂ ਪਹੁੰਚੇ ਸੀ, ਤਾਂ ਉੱਥੇ ਰਾਮਪੁਰਾ ਫੂਲ ਤੋਂ ਬਾਈ ਜੀ ਚੱਲ ਕੇ ਪਹੁੰਚੇ ਹੋਏ ਆ। ਤੇ ਅੱਜ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਆ, ਜੋ ਕਿ ਆਪਣੇ ਜਾਨਵਰਾਂ ਦੇ ਸੌਦੇ ਵੀ ਕਰਵਾਉਂਦੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੌਦਾ ਕਰਵਾਉਣਾ ਹੋਵੇ ਤਾਂ ਬਾਈ ਜੀ ਨਾਲ ਕਨੈਕਟ ਵੀ ਕਰਿਓ। ਤੇ ਬਾਈ ਨਾਲ ਆਪਾਂ ਕਰਦੇ ਆ ਗੱਲਾਂ ਬਾਤਾਂ ਤੇ ਨਾਲੇ ਬਾਈ ਤੋਂ ਹਾਸਾ ਮਨੋਰੰਜਨ। ਤੇ ਅੱਜ ਵਿਸਾਖੀ ਦਾ ਦਿਨ ਵੀ ਆ, ਮੈਂ ਕਹਿੰਦਾ ਅੱਜ ਸਾਰਿਆਂ ਦਾ ਮੂਡ ਹੀ ਹਸਮੁਖ ਆ ਤੇ ਤੁਸੀਂ ਵੀ ਉਮੀਦ ਆ ਕਿ ਖੁਸ਼ ਹੀ ਹੋਵੋਗੇ। ਤਾਂ ਆਜੋ ਕਰਦੇ ਆ ਬਾਈ ਜੀ ਦੇ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਪਹਿਲਾਂ ਜੀ ਨਾਮ, ਪਤਾ ਤੇ ਐਡਰੈਸ।
ਆਪਣਾ ਨਾਮ ਵੈਸੇ ਤਾਂ ਮੁਹੰਮਦ ਰਫੀ ਹੈ ਜੀ, ਪੱਕਾ ਨਾਮ ਤਾਂ।
ਓਕੇ, ਮੁਹੰਮਦ ਰਫੀ ਜੀ, ਓਕੇ।
ਰਫੀ।
ਹਾਂਜੀ।
ਤੇ ਮੰਡੀ ਦੇ ਵਿੱਚ ਸ਼ਾਰਟ ਨਾਮ ਨਾਲ ਖਾਨ ਸਾਹਿਬ ਕਹਿ ਕੇ ਬੁਲਾਉਂਦੇ ਆ ਜੀ, ਬੜੀ ਪਿਆਰ ਦਿੰਦੇ ਆ।
ਖਾਨ ਸਾਹਿਬ, ਤਾਂ ਮੈਂ ਜੀ ਤੁਹਾਨੂੰ ਫਿਰ ਖਾਨ ਸਾਹਿਬ ਕਹਿ ਕੇ?
ਜੀ।
ਹਾਂਜੀ। ਤਾਂ ਹਾਂਜੀ, ਤੁਹਾਡੀ ਅੱਜ ਆਪਾਂ ਮੁਲਾਕਾਤ ਜਿਵੇਂ ਖਾਨ ਸਾਹਿਬ ਸਾਡੇ ਜੋ ਕਿ ਰਾਮਪੁਰਾ ਫੂਲ ਤੋਂ ਪਹੁੰਚੇ ਹੋਏ ਆ ਤੇ ਉਹਨਾਂ ਨਾਲ ਗੱਲਬਾਤ ਕਰਵਾਉਣੀ ਆ ਤੇ ਹਾਸਾ ਮਜ਼ਾਕ ਤੇ ਕਲਾਕਾਰੀ, ਤੁਹਾਨੂੰ ਗੀਤ ਵਗੈਰਾ ਸੁਣਾਵਾਂਗੇ ਸਾਰਾ ਕੁਝ, ਤੇ ਇਦਾਂ ਹੀ ਵੀਡੀਓ ਦੇ ਨਾਲ ਹੁਣ ਜੁੜੇ ਰਹਿਣਾ ਤੁਸੀਂ। ਤਾਂ ਹਾਂਜੀ ਖਾਨ ਸਾਹਿਬ, ਤੁਸੀਂ ਜਿਹੜਾ ਇਹ ਕਲਾਕਾਰੀ ਦਾ ਪਹਿਲਾਂ ਕਿਹੜੇ ਸਿੰਗਰ ਤੋਂ ਪ੍ਰਭਾਵਿਤ ਹੋਏ ਸੀ ਤੇ ਜਿਹੜਾ ਤੁਹਾਨੂੰ ਇੰਨਾ, ਮੈਂ ਤੁਹਾਨੂੰ ਦੇਖਿਆ ਗਾਉਂਦਿਆਂ ਨੂੰ, ਤਾਂ ਕਿੱਥੋਂ ਸ਼ੁਰੂਆਤ ਕੀਤੀ?
ਦੇਖੋ ਜੀ, ਮੈਂ ਗਾਉਂਦਾ ਗੂੰਦਾ ਤਾਂ ਨਹੀਂ ਹੈ, ਇਹ ਤਾਂ ਜਿਵੇਂ ਨਾ ਆਪਾਂ, ਹਾਂਜੀ, ਸਾਡੇ ਬਚਪਨ ਚ ਜਦੋਂ ਆਹ ਬੱਚਿਆਂ ਜਿੱਡੇ ਜਿੱਡੇ ਹੁੰਦੇ ਸੀ, ਉਦੋਂ ਕੋਠਿਆਂ ਤੇ ਸਪੀਕਰ ਲੱਗਦੇ ਹੁੰਦੇ ਸੀ, ਐਂ ਮੰਜਿਆਂ ਦਾ।
ਹਾਂਜੀ, ਹਾਂਜੀ। ਹਾਂਜੀ, ਉਹ ਜਿਹੜੇ ਜੋੜ ਕੇ ਲੱਗਦੇ।
ਜੋੜ ਕੇ। ਸਪੀਕਰ ਲੱਗਦਾ ਹੁੰਦਾ ਸੀਗਾ ਉੱਤੇ।
ਹਾਂਜੀ।
ਤੇ ਉਸ ਵੇਲੇ ਸਾਡੇ ਜਿਹੜੇ ਕਲਾਕਾਰ ਸੀ ਨਾ, ਜਨਾਬ ਮੁਹੰਮਦ ਸਦੀਕ, ਬੀਬਾ ਰਣਜੀਤ ਕੌਰ ਹੁੰਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਦੇ ਵੀ ਫੈਨ ਸੀਗੇ।
ਹਾਂਜੀ, ਹਾਂਜੀ।
ਤੇ ਕਲੀਆਂ ਦੇ ਬਾਦਸ਼ਾਹ ਅਖਵਾ ਗਏ, ਜਨਾਬ ਕੁਲਦੀਪ ਮਾਣਕ ਜੀ।
ਹਾਂਜੀ, ਮਾਣਕ। ਹਾਂਜੀ, ਹਾਂਜੀ।
ਉਹ ਸਾਡੇ ਨੇੜੇ ਪਿੰਡ ਜਲਾਲ ਦੇ ਆ।
ਜਲਾਲ ਦੇ ਆ।
ਹਾਂਜੀ, ਉਹਨਾਂ ਦੇ ਫੈਨ ਸੀਗੇ।
ਠੀਕ ਹੈ ਜੀ।
ਬਾਕੀ ਹੋਰ ਜਿੰਨੇ ਵੀ ਕਲਾਕਾਰ ਆਏ, ਉਸ ਤੋਂ ਬਾਅਦ ਸੁਰਿੰਦਰ ਛਿੰਦਾ ਜੀ ਆਏ, ਕਰਤਾਰ ਰਮਲਾ ਜੀ ਆਏ।
ਹਾਂਜੀ।
ਬੜੇ ਕਲਾਕਾਰ ਆਏ, ਆਪਾਂ ਤਕਰੀਬਨ ਸਭ ਦੇ ਫੈਨ ਰਹੇ ਹਾਂ।
ਓਕੇ, ਸਭ ਦੇ।
ਤੇ ਉਹਨਾਂ ਤੋਂ ਕੇ ਮਾੜਾ ਮੋਟਾ ਆਪ ਗੁਣਗੁਣਾ ਲੈਂਦੇ ਸੀ, ਹੋਰ ਕੋਈ ਆਪਾਂ ਕੋਈ ਵੱਡੇ ਕਲਾਕਾਰ ਨਹੀਂ, ਹਾਂਜੀ। ਸਰੋਤੇ ਮਾੜੇ ਜਿਹੇ ਹੈਗੇ ਨੇ।
ਠੀਕ ਹੈ ਜੀ। ਤਾਂ ਹਾਂਜੀ, ਜਿਵੇਂ ਤੁਹਾਨੂੰ ਆਪਣੇ ਖਾਨ ਸਾਹਿਬ ਜੀ ਨੇ ਦੱਸ ਹੀ ਦਿੱਤਾਗਾ, ਤੇ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ। ਮੈਨੂੰ ਜੀ ਸੁਣਨ ਚ ਮਿਲਿਆ ਕਿ ਜੋ ਟਿੱਪੂ ਸੁਲਤਾਨ ਅੱਜ ਦੇ ਸਮੇਂ ਦਾ ਸੁਪਰਸਟਾਰ ਸਿੰਗਰ ਆ।
ਜੀ, ਜੀ, ਜੀ।
ਤੁਸੀਂ ਵੀ ਗੀਤ ਸਾਰੇ ਦਰਸ਼ਕ ਜਿੰਨੇ ਵੀ ਸੱਜਣਾਂ ਨੇ ਸੁਣਿਆ ਹੀ ਹੋਊਗਾ, ਜੋ ਕਿ ਬਹੁਤ ਹਿੱਟ ਹੋਇਆ।
ਹਾਂਜੀ, ਹਾਂਜੀ।
ਹੁਣ ਨੀ ਮਿਰਜਾ ਮਰਦਾ, ਡੱਬ ਨਾਲ ਲਾਇਆ ਹੁੰਦਾ ਏ, ਗੀਤ ਬਹੁਤ ਹਿੱਟ ਹੋਇਆ ਹੋਇਆ ਉਹਨਾਂ ਦੇ, ਜੋ ਕਿ ਤੁਹਾਡੇ ਉਹ ਬੇਟਾ ਜੀ ਆ?
ਬੇਟਾ ਹੀ ਸਮਝੋ, ਮੇਰਾ ਸਕਾ ਭਤੀਜਾ ਜੀ।
ਸਕਾ ਭਤੀਜਾ ਜੀ ਇਹਨਾਂ ਦੇ।
ਅਸੀਂ ਚਾਰ ਭਾਈ ਹਾਂ।
ਠੀਕ ਹੈ, ਚਾਰ ਭਾਈ ਆ।
ਭੈਣ ਆ ਜੀ।
ਓਕੇ ਜੀ।
ਭੈਣ ਲੌਂਗੋਵਾਲ ਵਿਆਹੀ ਹੈ ਤੇ ਚਾਰ ਭਾਈ ਆ।
ਚਾਰ।
ਅਸਲ ਵਿੱਚੋਂ ਪਤਾ ਕੀ ਹੈ, 97 ਦੇ ਵਿੱਚ ਉਹਦੇ ਸਾਡੇ ਛੋਟੇ ਭਰਾ ਦੀ, ਹਾਂਜੀ, ਡੈਥ ਹੋ ਗਈ ਸੀ।
ਠੀਕ ਹੈ ਜੀ।
ਤੇ ਬਿਲਕੁਲ ਬਹੁਤ ਛੋਟੇ ਛੋਟੇ ਸੀਗੇ।
ਓਕੇ ਜੀ।
ਠੀਕ ਹੈ ਜੀ।
ਹਾਂਜੀ। ਤੇ ਟਿੱਪੂ ਸੁਲਤਾਨ ਜੀ ਦਾ ਪੂਰਾ ਨਾਮ ਕੀ ਹੈ ਉਹਨਾਂ ਦਾ?
ਟੀਪੂ ਸੁਲਤਾਨ ਹੀ ਹੈ ਜੀ।
ਓਕੇ, ਟਿੱਪੂ ਸੁਲਤਾਨ ਹੀ ਹੈ ਵੀ ਉਹਨਾਂ ਦਾ। ਤੇ ਗੀਤ ਤੁਸੀਂ ਸੁਣਿਆ ਹੀ ਹੋਇਆ, ਬਹੁਤ ਘੈਂਟ ਆ। ਤੇ ਆਪਾਂ ਬਾਈ ਜੀ ਨਾਲ ਇਦਾਂ ਹੀ ਗੱਲਬਾਤ ਕਰਦੇ ਰਹਿਣਾ ਆ। ਤੇ ਹਾਂਜੀ ਬਾਈ ਜੀ, ਅੱਗੇ ਦੱਸੋ ਉਹਦੇ ਬਾਰੇ।
ਤੇ ਬਸ ਬਾਈ ਜੀ, ਜਦੋਂ ਉਹਨਾਂ ਦੇ ਸਾਡੇ ਭਰਾ ਦੀ ਡੈਥ ਹੋ ਗਈ, ਉਹਨਾਂ ਦੇ ਬਾਅਦ ਜਾਨ ਦੀ ਕਹਿ ਲਓ, ਪਿਤਾ ਜੀ ਦੀ, ਡੈਡੀ ਜੀ ਦੀ।
ਹਾਂਜੀ, ਹਾਂਜੀ।
ਬੜਾ ਦੁੱਖ ਹੋਇਆ ਜੀ ਫਿਰ।
ਹਾਂਜੀ।
ਬੜੀ ਫਿਰ ਉਹਨਾਂ ਨੇ ਜੀ ਬਹੁਤ ਘਾਲਣਾ ਬੱਚਿਆਂ ਨੇ ਕੀਤੀ ਹੈ ਜੀ।
ਹਾਂਜੀ।
ਬਹੁਤ ਮਿਹਨਤ ਕੀਤੀ ਹੈਗੀ।
ਹਾਂਜੀ, ਹਾਂਜੀ।
ਬਹੁਤ ਮਿਹਨਤ ਕਰਕੇ ਉਹ ਅੱਜ ਖੁਦਾ ਨੇ ਬਾਂਹ ਫੜੀ ਆ ਉਹਦੀ, ਅੱਜ ਬਹੁਤ ਬੁਲੰਦੀਆਂ ਤੇ ਹੈ।
ਤਾਂ ਇੱਕ
ਹਾਂਜੀ। ਔਰ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ।
ਹਾਂਜੀ, ਹਾਂਜੀ।
ਹਾਂਜੀ, ਉਹ ਆਪਣਾ ਮੇਰਾ ਸਗਾ ਭਤੀਜਾ ਜੀ।
ਠੀਕ ਹੈ ਜੀ, ਸਗਾ ਭਤੀਜਾ ਇਹਨਾਂ ਦੇ। ਤਾਂ ਗੀਤ ਮੈਂ ਕਹਿੰਦਾ ਬਈ ਉਹ ਪੂਰਾ ਹਿੱਟ ਆ ਤੇ ਅੱਜ ਦਾ ਸੁਪਰਸਟਾਰ ਆ ਬਾਈ ਟੀਪੂ ਸੁਲਤਾਨ। ਜੇ ਬਾਈ ਵੀ ਆਪਣੀ ਵੀਡੀਓ ਦੇਖੂ ਤਾਂ ਬਾਈ ਨੂੰ ਮੇਰੇ ਵੱਲੋਂ ਬਹੁਤ ਘੈਂਟ ਪਿਆਰ ਆ ਵੀ ਬਾਈ ਤੇਰਾ ਗੀਤ ਮੈਂ ਕਹਿੰਦਾ ਪੂਰਾ ਗੁੱਡ ਸੀਗਾ। ਤੇ ਆਪਾਂ ਤੁਹਾਡੇ ਅੱਜ ਘਰਾਣੇ ਵਿੱਚੋਂ ਗੱਲ ਕਰ ਰਹੇ ਆਂਗੇ। ਤੇ ਹਾਂਜੀ ਬਾਈ ਜੀ, ਤਾਂ ਆਪਣਾ ਰਾਮਪੁਰਾ ਫੂਲ ਪਿੰਡ ਆ?
ਰਾਮਪੁਰਾ ਫੂਲ ਸ਼ਹਿਰ 'ਚ ਰਹਿੰਦੇ ਆ ਜੀ।
ਠੀਕ ਹੈ ਜੀ।
ਪਿੰਡ ਵੈਸੇ ਸਾਡਾ ਉਂਝ ਵੀ ਇਤਿਹਾਸਕ ਨਾਲ ਆ, ਪਿੰਡ ਪਿੱਥੋ।
ਠੀਕ ਹੈ ਜੀ, ਪਿੱਥੋ ਪਿੰਡ।
ਪਿੱਥੋ ਪਿੰਡ ਹੈਗਾ।
ਸੀਰੇ ਦਾ ਪਿੰਡ।
ਰਾਮਪੁਰੇ ਤੋਂ 5 ਕਿਲੋਮੀਟਰ ਹੈ।
ਸੀਰੇ ਦਾ।
ਸੀਰਾ ਖਰਾਜੀ ਜਿਹੜੇ ਕਿ ਉਹ ਉਹਨਾਂ ਨਾਲ ਵੀ ਮਸ਼ਹੂਰ ਹੈ।
ਹਾਂਜੀ।
ਪਿੱਥੋ ਵਾਲਾ ਸੀਰਾ ਖਰਾਜੀ। ਹਾਂਜੀ। ਉਹਨਾਂ ਨੇ ਵੀ ਸਾਡੇ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਹੈ। ਉਹਨਾਂ ਤੋਂ ਪਹਿਲਾਂ ਜਦੋਂ ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਜੀ ਤੇ ਜਵਾਨੀ ਦੇ ਗੀਤ ਸੀਗੇ।
ਹਾਂਜੀ, ਹਾਂਜੀ।
ਤਾਂ ਸਾਡੇ ਪਿੰਡ ਦਾ ਇੱਕ ਸੁਰਜੀਤ ਸਿੰਘ ਢਿੱਲੋਂ।
ਢਿੱਲੋਂ, ਹਾਂਜੀ।
ਉਹਨਾਂ ਨੇ ਮੁਹੰਮਦ ਸਦੀਕ ਸਾਹਿਬ ਦੇ 16 ਤੋਂ ਮੇਰੇ ਖਿਆਲ 18-20 ਤੱਕ ਗੀਤ ਗਾਏ ਆ ਜੀ।
ਠੀਕ ਹੈ ਜੀ।
ਤੇ ਉਸ ਨਾਲ ਵੀ ਮੇਰਾ ਪਿੰਡ ਮਸ਼ਹੂਰ ਹੈ ਜੀ।
ਹਾਂਜੀ, ਤੁਸੀਂ ਵੀ
ਕਿਉਂਕਿ ਉਹ ਮੇਰੀ ਮਿੱਟੀ ਹੈ, ਚਾਹੇ ਮੈਂ ਸ਼ਹਿਰ 'ਚ ਰਹਿੰਦਾ।
ਹਾਂਜੀ, ਹਾਂਜੀ।
ਲੇਕਿਨ ਮੈਨੂੰ ਆਪਣੀ ਮਿੱਟੀ ਨਾਲ ਤੇ ਆਪਣੀ ਜਨਮ ਭੂਮੀ ਨਾਲ ਬਹੁਤ ਪਿਆਰ ਹੈ।
ਬਹੁਤ ਪਿਆਰ ਹੈ।
ਜਾਂਦੇ ਰਹਿੰਦੇ ਆਪਾਂ।
ਪਿਆਰ ਹੋਣਾ ਵੀ ਚਾਹੀਦਾ। ਮੇਰਾ ਇੱਕ ਮੈਸੇਜ ਆ, ਜਿੰਨੇ ਵੀ ਇੱਥੇ ਆਪਣੇ ਸੱਜਣ ਮਿੱਤਰ ਜੁੜੇ ਹੋਏ ਆ, ਬਾਹਰੋਂ ਵੀ ਵੀਰ ਦੇਖ ਰਹੇ ਆ, ਵੀ ਯਾਰ ਪੰਜਾਬ ਨੂੰ ਜਿਵੇਂ ਆਪਾਂ ਹੁਣ ਮੈਸੇਜ ਦਿੰਦੇ ਹੀ ਆ, ਸਾਰਿਆਂ ਦਾ ਸਾਡਾ ਇੱਕੋ ਹੀ ਸੁਨੇਹਾ ਸਾਡੇ ਚੈਨਲ ਵੱਲੋਂ ਵੀ, ਵੀ ਵੀਰੇ ਬਾਹਰ ਜਾਣਾ ਜ਼ਰੂਰ ਜਾਓ, ਪਰ ਆਪਦੀ ਜਿਹੜੀ ਧਰਤੀ ਹੈ ਇਹਨੂੰ ਨਾ ਛੱਡੋ, ਕਿਉਂਕਿ ਪੰਜਾਬ ਦੀ ਧਰਤੀ ਤੇ ਹਮੇਸ਼ਾ ਖੁਸ਼ੀਆਂ, ਮੇਲੇ ਤੇ ਫਸਲਾਂ, ਇਹ ਚੀਜ਼ਾਂ ਇੱਥੇ ਇਦਾਂ ਹੀ ਆ। ਤੇ ਤੁਸੀਂ ਆਪਾਂ ਕਹਿ ਦਿੰਦੇ ਆ ਕਿ ਇੱਥੇ ਆਹ ਚੀਜ਼ ਹੈ ਨਹੀਂ ਗੀ, ਪਰ ਨਹੀਂ, ਸਭ ਕੁਝ ਇੱਥੇ ਹੀ ਆ। ਇੱਥੋਂ ਹੀ ਮਿਹਨਤਾਂ ਕਰਕੇ ਫੇਰ ਕੈਨੇਡਾ ਵਾਲੇ ਬਣੇ ਆ, ਹਨਾ?
ਹਾਂਜੀ।
ਤਾਂ ਹਾਂਜੀ, ਇਹ ਮੇਰੇ ਲਈ ਸੁਨੇਹਾ ਸੀ ਤੇ ਸਾਡੇ ਖਾਨ ਸਾਹਿਬ ਜੀ ਵੱਲੋਂ। ਤੇ ਖਾਨ ਸਾਹਿਬ ਜੀ, ਇੱਕ ਅੱਧਾ ਗੀਤ ਹੋ ਜਾਵੇ ਥੋੜਾ ਜਿਹਾ, ਅੱਜ ਵਿਸਾਖੀ ਦਾ ਦਿਹਾੜਾ ਹੈਗਾ।
ਹਾਂ, ਦੋ ਕੁ
ਤੇ ਥੋੜਾ ਜਿਹਾ ਖੁਸ਼ ਕਰ ਦਿਓ ਸਾਰਿਆਂ ਨੂੰ, ਕੋਈ ਵਧੀਆ ਜਿਹੀ ਚੀਜ਼ ਸੁਣਾ ਦਿਓ।
ਆਪਣੇ
ਗਲਾ ਖਰਾਬ ਹੋਇਆ ਪਿਆ ਤੇ ਹੁਣੇ ਤਾਂ।
ਆਪਣੇ ਆਡੀਅੰਸ ਨੂੰ ਦੋ ਕੁ ਸੁਣਾ ਦਿਓ, ਦੋ ਕੁ ਲਾਈਨਾਂ ਸੁਣਾ ਦਿਓ।
ਦੋ ਚਾਰ ਲਾਈਨਾਂ, ਪੈਰਾ ਇੱਕ ਅੱਧਾ ਕੋਈ ਅਟੈਚ ਕਰ ਦਿਓ। ਹਾਂਜੀ।
ਕੀ ਸੁਣਾਈਏ? ਧਾਰਮਿਕ ਸੁਣਾਈਏ ਜੀ?
ਹਾਂਜੀ, ਧਾਰਮਿਕ ਸੁਣਾ ਦਿਓ, ਜੋ ਵੀ ਤੁਹਾਡੀ ਰੂਹ ਕਰਦੀ।
ਨਹੀਂ, ਨਹੀਂ, ਧਾਰਮਿਕ ਸੁਣਾ ਦਿਓ, ਬਹੁਤ ਵਧੀਆ।
ਧਾਰਮਿਕ।
ਚਲੋ, ਜਿਹੜਾ ਵੀ ਚੇਤੇ ਆ ਜਾਊਗਾ ਹੁਣ ਤਾਂ ਉਹੀ ਹੈ ਜੀ।
ਹਾਂਜੀ, ਇੱਕ ਪੈਰਾ ਸੁਣਾ ਦਿਓ, ਕੋਈ ਗੱਲ ਨਹੀਂ ਜੀ।
ਕਹੂੰਗਾ ਇੱਕ ਅੱਧਾ ਮਿਸਰਾ ਜੀ ਮੈਂ।
ਬਸ ਜੀ, ਇੱਕ ਇੱਕ, ਬਾਹਲਾ ਨਹੀਂ, ਇੱਕ ਇੱਕ ਬਸ।
ਹਾਂਜੀ।
ਇੱਕ ਸਦੀਕ ਦਾ ਗੀਤ ਆਇਆ ਸੀ।
ਹਾਂਜੀ, ਹਾਂਜੀ।
ਧੋਖੇਬਾਜ਼ ਹੋ ਗਈ ਦੁਨੀਆ।
ਵਾਹ ਜੀ।
ਧੋਖੇਬਾਜ਼ ਹੋ ਗਈ ਦੁਨੀਆ, ਯਾਰੀ ਹੱਟੀ ਤੋਂ ਲੁਕਾ ਕੇ ਲਿਆਈਏ। ਧੋਖੇਬਾਜ਼ ਹੋ ਗਈ ਦੁਨੀਆ, ਧੋਖੇਬਾਜ਼ ਹੋ ਗਈ ਦੁਨੀਆ। ਪੰਜ ਮੰਗੇ ਸੱਤ ਦੇ ਦਈਏ ਨੀ, ਪੰਜ ਮੰਗੇ ਸੱਤ ਦੇ ਦਈਏ, ਓ ਯਾਰੀ ਵਿੱਚ ਨਾ ਵਕੀਲ ਬਣਾਈਏ ਨੀ, ਪੰਜ ਮੰਗੇ ਸੱਤ ਦੇ ਦਈਏ।
ਵਾਹ ਜੀ ਵਾਹ, ਕਿਆ ਬਾਤ ਹੈ।
ਪੰਜ ਮੰਗੇ ਸੱਤ ਦੇ ਦਈਏ।
ਵਾਹ ਜੀ ਵਾਹ, ਖਾਨ ਸਾਹਿਬ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। ਤੇ ਆਪਣਾ ਕਨੈਕਟ ਨੰਬਰ ਜ਼ਰੂਰ ਦੱਸ ਦਿਓ ਤਾਂ ਕਿ ਤੁਹਾਡੇ ਨਾਲ ਕਨੈਕਟ ਕਰ ਸਕਣ ਹੋਰ ਵੀ।
ਆਪਣਾ ਕਨੈਕਟ ਨੰਬਰ ਹੈ ਜੀ 90566।
ਠੀਕ ਹੈ ਜੀ।
16911।
ਠੀਕ ਹੈ ਜੀ।
97797। ਹਾਂਜੀ। 79085। ਕਿਸੇ ਵੀ ਵੀਰ ਨੇ ਕੋਈ ਸੌਦਾ ਮੰਡੀਆਂ ਤੇ, ਪਸ਼ੂ ਮੰਡੀਆਂ ਤੇ, ਹਾਂਜੀ, ਗਾਂ, ਮੱਝ, ਤੇ ਹੁਣ ਬੱਕਰੀਆਂ 'ਚ ਵੀ ਆਪਾਂ ਚੱਲ ਰਹੇ ਹਾਂ, ਘੋੜੀਆਂ ਦੀ ਮੰਡੀ।
ਕੋਈ ਵੀ ਕਿਸੇ ਵੀ ਜਾਨਵਰ ਦਾ ਸੌਦਾ ਕਰਵਾਉਣਾ ਹੋਵੇ ਤਾਂ ਆਪਣੇ ਖਾਨ ਸਾਹਿਬ ਜੀ ਨਾਲ ਕਨੈਕਟ ਕਰ ਸਕਦੇ ਹੋ।
ਵਧੀਆ ਜਾਇਜ਼ ਰੇਟ ਤੇ।
ਜਾਇਜ਼ ਰੇਟ ਤੇ।
ਸੇਵਾ ਲਈ ਹਾਜ਼ਰ ਹਾਂ ਜੀ।
ਠੀਕ ਹੈ ਜੀ, ਸੇਵਾ ਲਈ ਤੁਹਾਡੇ ਹਾਜ਼ਰ ਆ। ਤੇ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਤੇ ਸਾਡੇ ਖਾਨ ਸਾਹਿਬ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ thank you, ਧੰਨਵਾਦ।